ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੜੇ ਹੀ ਸੌਖੇ ਤਰੀਕੇ ਨਾਲ ਆਲੂ ਦੀ ਟਿੱਕੀ ਬਣਾਵਾਂਗੇ ਤੇ ਆਪਾਂ ਆਲੂ ਉਬਾਲਣੇ ਧਰ ਦਿੰਨੇ ਆ। ਆਲੂ ਆਪਾਂ ਉਬਾਲ ਕੇ ਛਿੱਲ ਕੇ ਰੱਖ ਲਏ ਆ। ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ ਤੇ ਮਿਰਚ ਪਾਵਾਂਗੇ, ਇਹ ਵੀ ਆਪਾਂ ਕੱਟ ਕੇ ਰੱਖ ਲਏ। ਹੁਣ ਆਪਾਂ ਆਲੂ ਗ੍ਰੇਟ ਕਰ ਲੈਂਦੇ ਆ। ਆਲੂ ਆਪਣੇ ਗ੍ਰੇਟ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਸਮਾਨ ਪਾਉਂਦੇ ਆ। ਪਿਆਜ਼, ਹਰੀ ਮਿਰਚ, ਆਪਾਂ ਹੁਣ ਇਹਦੇ ਵਿੱਚ 2 ਕੜਛੀਆਂ ਚੌਲਾਂ ਦਾ ਆਟਾ ਪਾ ਲਾਂਗੇ ਤੇ ਨਾਲ ਹੀ ਇਹਦੇ ਵਿੱਚ ਆਪਾਂ ਮਸਾਲੇ ਪਾ ਲਾਂਗੇ। ਪਹਿਲਾਂ ਨਮਕ ਪਾਵਾਂਗੇ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ, ਮਸਾਲਾ ਪਾਵਾਂਗੇ, ਅੱਧਾ ਚਮਚਾ ਆਪਾਂ ਆਮਚੂਰ ਪਾਊਡਰ ਪਾ ਦਾਂਗੇ ਤੇ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਦਾ ਮਸਾਲਾ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਫਰਾਈ ਪੈਨ 'ਚ ਤੇਲ ਪਾ ਕੇ ਗਰਮ ਧਰ ਦਿੰਦੇ ਹਾਂ। ਸਰ੍ਹੋਂ ਦਾ ਤੇਲ ਪਾਵਾਂਗੇ ਆਪਾਂ।
ਹੁਣ ਆਪਾਂ ਟਿੱਕੀਆਂ ਬਣਾ ਲੈਂਦੇ ਹਾਂ। ਟਿੱਕੀਆਂ ਆਪਾਂ ਆਪਣਾ ਜਿੰਨਾ ਮਰਜ਼ੀ ਸਾਈਜ਼ ਬਣਾ ਸਕਦੇ ਹਾਂ। ਥੋੜ੍ਹਾ ਜਿਹਾ ਤੇਲ ਲਾ ਕੇ ਹੱਥ ਨੂੰ ਤੇ ਆਪਾਂ ਟਿੱਕੀਆਂ ਬਣਾਉਂਦੇ ਹਾਂ। ਹੁਣ ਆਪਾਂ ਟਿੱਕੀਆਂ ਬਣਾ ਕੇ ਫਿਰ ਬਾਅਦ ਵਿੱਚ ਬ੍ਰੈਡ ਕਰੰਬ ਦੇ ਵਿੱਚ ਆਪਾਂ ਇਹਨਾਂ ਨੂੰ ਕੋਟ ਕਰਾਂਗੇ। ਹੁਣ ਆਪਣੀਆਂ ਟਿੱਕੀਆਂ ਤਿਆਰ ਹੋ ਗਈਆਂ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਹੁਣ ਆਪਾਂ ਟਿੱਕੀਆਂ ਪਾ ਲਈਆਂ ਫਰਾਈ ਪੈਨ 'ਚ ਤੇ ਹੁਣ ਆਪਾਂ ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਗੋਲਡਨ ਬਰਾਊਨ ਹੋਣ ਤੱਕ ਸੇਕਾਂਗੇ। ਟਿੱਕੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਬਸ ਥੋੜ੍ਹੀਆਂ ਜਿਹੀਆਂ ਚੀਜ਼ਾਂ ਨਾਲ ਹੀ ਆਪਾਂ ਟਿੱਕੀਆਂ ਬਣਾ ਕੇ ਤਿਆਰ ਕੀਤੀਆਂ।